ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਗੱਲਬਾਤ ਕਰਾਂਗੇ sheiksajan ਜੀ ਬਾਰੇ। ਕੌਣ ਸੀ sheiksajan, ਕਿਵੇਂ ਉਹਨਾਂ ਦੀ ਮੁਲਾਕਾਤ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਹੁੰਦੀ ਹੈ, ਕਿਵੇਂ ਉਹ ਠੱਗ ਤੋਂ ਇੱਕ ਇਮਾਨਦਾਰ ਇਨਸਾਨ ਬਣਦਾ ਹੈ। ਆਓ ਸਾਰੀ ਸਾਂਝ ਪਾਉਂਦੇ ਹਾਂ ਤੁਹਾਡੇ ਨਾਲ। ਸੱਜਣ ਜਾਂ sheiksajan, ਇੱਕ ਸਰਾਏ ਦਾ ਮਾਲਕ, ਯਾਤਰੀਆਂ ਦੇ ਰਹਿਣ ਲਈ ਜੋ ਨਿਵਾਸ ਸਥਾਨ ਹੁੰਦਾ ਹੈ ਉਸ ਦਾ ਮਾਲਕ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਪਹਿਲੀ ਮੁਲਾਕਾਤ ਤੇ ਉਹਨਾਂ ਦਾ ਮੁਰੀਦ ਬਣ ਗਿਆ ਜਾਂ ਚੇਲਾ ਬਣ ਗਿਆ। ਨਾਨਕ ਸਾਹਿਬ ਨਾਲ ਮੁਲਾਕਾਤ ਕਰਨ ਤੋਂ ਬਾਅਦ ਜਦੋਂ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਸ਼ੇਖ ਦੀ ਸਰਾਏ ਵਿੱਚ ਰੁਕੇ ਸਨ, ਤਾਂ ਉਹਨਾਂ ਨੇ ਕਾਫੀ ਜਣਿਆਂ ਕੋਲੋਂ ਸੁਣਿਆ ਕਿ ਸੱਜਣ ਇੱਕ ਚੰਗਾ ਆਦਮੀ ਸੀ, ਜਿਸ ਨੇ ਇੱਕ ਅਜਿਹੀ ਜਗ੍ਹਾ ਦੀ ਲੋੜ ਵੇਖੀ ਸੀ ਕਿ ਜਿੱਥੇ ਥੱਕੇ ਹੋਏ ਯਾਤਰੀ ਰਾਤ ਰਹਿ ਸਕਣ ਅਤੇ ਆਪਣਾ ਖਾਣਾ ਪੀਣਾ ਖਾ ਸਕਣ ਅਤੇ ਆਰਾਮ ਲਈ ਰੁਕ ਸਕਣ। ਰਾਤ ਨੂੰ ਚੋਰਾਂ ਅਤੇ ਲੁਟੇਰਿਆਂ ਅਤੇ ਜੰਗਲੀ ਜਾਨਵਰਾਂ ਤੋਂ ਸੁਰੱਖਿਅਤ ਇੱਕ ਸਰਾਂ ਬਣਾਈ ਗਈ ਯਾਤਰੀਆਂ ਲਈ, ਜਿੱਥੇ ਉਹ ਰਹਿ ਸਕਦੇ ਸੀ। ਉਸ ਦੀ ਸਰਾਂ ਪਿੰਡ ਤਲੁੰਬਾ ਤੋਂ ਲਗਭਗ 9 ਮੀਲ ਅਤੇ ਮਖਦੂਮਪੁਰਾ ਤੋਂ, ਜਾਣੀ ਕਿ ਲਾਹੌਰ ਅਤੇ ਮੁਲਤਾਨ ਦੇ ਵਿਚਕਾਰ, ਜੋ ਅੱਜ ਪੂਰਬੀ ਪੰਜਾਬ ਪਾਕਿਸਤਾਨ ਦੇ ਮੁਲਤਾਨ ਜ਼ਿਲ੍ਹੇ ਵਿੱਚ ਹੈ, ਤੋਂ 1 ਮੀਲ ਦੂਰੀ ਤੇ ਸਥਿਤ ਸੀ। ਉਹ ਆਪਣੇ ਹਿੰਦੂ ਅਤੇ ਮੁਸਲਮਾਨ ਦੋਨਾਂ ਮਹਿਮਾਨਾਂ ਲਈ ਚੰਗਾ ਸੀ। ਇੱਥੋਂ ਤੱਕ ਕਿ ਮੁਸਲਮਾਨਾਂ ਲਈ ਇੱਕ ਮਸਜਿਦ ਅਤੇ ਹਿੰਦੂਆਂ ਲਈ ਇੱਕ ਮੰਦਰ ਵੀ ਉਸਨੇ ਬਣਵਾ ਰੱਖਿਆ ਸੀ। ਉਸਦੇ ਕਾਰਕੁਨਾਂ ਨੇ ਉਸਦੀ ਵਿਸ਼ਾਲ ਜ਼ਮੀਨ ਦੀ ਚੰਗੀ ਤਰ੍ਹਾਂ ਦੇਖਭਾਲ ਕੀਤੀ ਸੀ, ਜਿਸ ਨੇ ਸੱਜਣ ਨੂੰ ਇੱਕ ਅਮੀਰ ਅਤੇ ਉਦਾਰ ਆਦਮੀ ਬਣਾ ਦਿੱਤਾ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਆਪਣੀ ਸਰਾਏ ਤੇ ਰੁਕੇ, ਉਦੋਂ ਤੱਕ ਉਹ ਆਪਣੇ ਪਿੰਡ ਵਿੱਚ ਇੰਨੇ ਸਤਿਕਾਰਯੋਗ ਹੋ ਗਏ ਸਨ ਕਿ ਉਹਨਾਂ ਦੇ ਸਾਥੀ ਪਿੰਡ ਵਾਲਿਆਂ ਦੇ ਨਾਮ ਨਾਲ ਸ਼ੇਖ ਦਾ ਸਨਮਾਨਯੋਗ ਖਿਤਾਬ ਜੋੜ ਦਿੱਤਾ ਸੀ। ਇਸ ਤੋਂ ਬਾਅਦ ਸੱਜਣ ਕਿਵੇਂ ਲੁਟੇਰਾ ਬਣ ਗਿਆ, ਪਰ ਹੌਲੀ-ਹੌਲੀ ਸੱਜਣ ਆਪਣਾ ਰਾਹ ਭੁੱਲ ਗਿਆ ਤੇ ਲਾਲਚ ਦੀ ਦੁਨੀਆ ਵਿੱਚ ਪੈ ਗਿਆ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਸਰਾਏ sheiksajan ਅਤੇ ਉਹਨਾਂ ਦੇ ਕਾਰਕੁਨ ਲੁੱਟਾਂ ਖੋਹਾਂ ਤੇ ਕਾਤਲਾਂ ਵੱਲ ਮੁੜ ਗਏ ਸਨ, ਉਸ ਸਮੇਂ ਤੱਕ ਉਹਨਾਂ ਦੇ ਮਹਿਮਾਨ ਖੁੱਲ੍ਹੇ ਰਸਤੇ ਅਤੇ ਖਤਰਿਆਂ ਤੋਂ ਸੁਰੱਖਿਅਤ ਰਾਤ ਨੂੰ ਹੀ ਕਤਲ ਕੀਤੇ ਜਾਣ ਲਈ ਆਰਾਮ ਦੀ ਰਾਤ ਲਈ ਰੁਕ ਰਹੇ ਸਨ। ਜੰਗਲਾਂ ਨਾਲ ਘਿਰੇ ਨੇੜਲੇ ਸ਼ਹਿਰਾਂ ਅਤੇ ਬਾਹਰਵਾਰ ਉਸ ਦੀ ਸਰਾਏ ਦਾ ਦੂਰ ਦੁਰਾਡੇ ਟਿਕਾਣਾ ਕਰਮਾਂ ਦੀ ਕੋਈ ਵੀ ਖਬਰ ਗੁਪਤ ਰੱਖਦਾ ਸੀ।
ਉਸਦੇ ਮਾੜੇ।
ਇਸ ਲਈ ਲੋਕ ਉਸ ਨੂੰ ਇੱਕ ਚੰਗਾ ਆਦਮੀ ਸਮਝਦੇ ਸੀ।
ਬਹੁਤ ਘੱਟ ਲੋਕ ਇਹ ਅੰਦਾਜ਼ਾ ਲਗਾ ਸਕਦੇ ਸਨ ਕਿ ਉਸ ਦੀ ਦੌਲਤ ਗੁਪਤ ਰੂਪ ਵਿੱਚ ਉਸ ਦੇ ਮਹਿਮਾਨਾਂ ਨੂੰ ਲੁੱਟ ਕੇ ਕਮਾਈ ਗਈ ਸੀ, ਜੋ ਕਦੇ ਵੀ ਬਾਹਰ ਨਹੀਂ ਆ ਸਕਦੀ ਸੀ। ਹਕੀਕਤ ਵਿੱਚ ਸੱਜਣ ਅਤੇ ਉਸ ਦੇ ਬੰਦੇ ਉਹਨਾਂ ਦੇ ਮਹਿਮਾਨਾਂ ਨੂੰ ਮਾਰ ਕੇ ਲੁੱਟ ਰਹੇ ਸਨ। ਉਹਨਾਂ ਦਾ ਭਰੋਸਾ ਹਾਸਲ ਕਰਨ ਤੋਂ ਬਾਅਦ ਉਹ ਰਾਤ ਨੂੰ ਉਹਨਾਂ ਤੇ ਡਿੱਗ ਪੈਂਦੇ ਸਨ, ਉਹਨਾਂ ਨੂੰ ਲੁੱਟਦੇ ਸਨ ਅਤੇ ਉਹਨਾਂ ਦੀਆਂ ਲਾਸ਼ਾਂ ਨੂੰ ਸਥਾਨਕ ਖੂਹ ਵਿੱਚ ਸੁੱਟ ਦਿੰਦੇ ਸਨ। ਪੰਜਾਬੀ ਸ਼ਬਦ ਠੱਗੀ, ਜਾਣੀ ਕਿ ਚਲਾਕ, ਫਰਾਡੀ, ਬੇਈਮਾਨੀ, ਬਦਮਾਸ਼ ਨੇ ਸਾਨੂੰ ਅੰਗਰੇਜ਼ੀ ਸ਼ਬਦ ਠੱਗ ਦਿੱਤਾ ਹੈ। ਗੈਂਗ ਭਾਰਤ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਯਾਤਰੀਆਂ ਦੇ ਕਤਲ ਅਤੇ ਲੁੱਟ ਖੋਹ ਦੇ ਰਸਮੀ ਰੂਪ ਵਿੱਚ ਮੁਸਾਫਰਾਂ ਵਿੱਚ ਸ਼ਾਮਲ ਹੋਣਗੇ ਅਤੇ ਉਹਨਾਂ ਨਾਲ ਦੋਸਤੀ ਕਰਨਗੇ। ਠੱਗੀ ਦਾ ਸੰਕਲਪ ਘੱਟੋ ਘੱਟ 17ਵੀਂ ਸਦੀ ਤੋਂ ਲੈ ਕੇ ਮੰਨਿਆ ਜਾਂਦਾ ਹੈ, ਹਾਲਾਂਕਿ ਸੰਭਵ ਤੌਰ ਤੇ 13ਵੀਂ ਸਦੀ ਤੋਂ ਲੈ ਕੇ 19ਵੀਂ ਸਦੀ ਤੱਕ। ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸੱਜਣ ਦੀ ਮੁਲਾਕਾਤ। ਗੁਰੂ ਨਾਨਕ ਦੇਵ ਜੀ ਲਾਹੌਰ ਤੋਂ ਪਾਕ ਪੱਟਣ ਹੁੰਦੇ ਹੋਏ ਸੱਜਣ ਦੀ ਸਰਾਏ ਵਿੱਚ ਪਹੁੰਚੇ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਤੇ ਉਹਨਾਂ ਦੇ ਸਾਥੀ ਭਾਈ ਮਰਦਾਨਾ ਯਾਤਰਾ ਕਰ ਰਹੇ ਸਨ ਤਾਂ ਪਰਮਾਤਮਾ ਦੇ ਬਚਨ ਦਾ ਪ੍ਰਚਾਰ ਕਰ ਰਹੇ ਸਨ, ਤਾਂ ਉਹ ਮੁਲਤਾਨ ਦੇ ਤੁਲੰਬਾ ਪਹੁੰਚੇ। ਗੁਰੂ ਨਾਨਕ ਸਾਹਿਬ ਸ਼ੇਖ ਸੱਜਣ ਦੀ ਸਰਾਏ ਤੇ ਗਏ। ਗੁਰੂ ਨਾਨਕ ਜੀ ਨੂੰ ਦੇਖ ਕੇ ਉਹਨੇ ਸੋਚਿਆ ਕਿ ਇਹ ਇੱਕ ਅਮੀਰ ਆਦਮੀ ਹੋਣਾ ਚਾਹੀਦਾ ਹੈ। ਉਸਨੇ ਗੁਰੂ ਨਾਨਕ ਜੀ ਦੀ ਅਤੇ ਮਰਦਾਨਾ ਜੀ ਦੀ ਬੜੇ ਪਿਆਰ ਅਤੇ ਧਿਆਨ ਨਾਲ ਸੇਵਾ ਕੀਤੀ। ਗੁਰੂ ਜੀ ਜਾਣਦੇ ਸਨ ਕਿ ਸੱਜਣ ਦੇ ਮਨ ਵਿੱਚ ਕੀ ਸੀ। ਅਫਸੋਸ ਦੀ ਗੱਲ ਇਹ ਹੈ ਕਿ ਬਦਸੂਰਤ ਮਾਮਲਾ ਸੀ। ਸੱਜਣ ਨੇ ਕਿਹਾ, ਹੇ ਪਵਿੱਤਰ ਪੁਰਸ਼, ਆ ਕੇ ਅੰਦਰ ਆਰਾਮ ਨਾਲ ਸੋ ਜਾਓ, ਰਾਤ ਹੋ ਚੁੱਕੀ ਹੈ, ਇਸ ਤੋਂ ਇਲਾਵਾ ਕਾਫੀ ਦੇਰ ਹੋ ਚੁੱਕੀ ਹੈ। ਗੁਰੂ ਜੀ ਨੇ ਜਵਾਬ ਦਿੱਤਾ, ਸੱਜਣ, ਅਸੀਂ ਪਹਿਲਾਂ ਪ੍ਰਭੂ ਦੀ ਉਸਤਤ ਵਿੱਚ ਇੱਕ ਭਜਨ ਗਾਵਾਂਗੇ, ਫਿਰ ਪਰਮਾਤਮਾ ਦੇ ਰਾਜ ਬਾਰੇ ਸੁਪਨੇ ਲੈਣ ਲਈ ਨੀਂਦ ਦਾ ਸਵਾਗਤ ਕਰਾਂਗੇ। ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣ ਦੇ ਨਾਲ ਹੀ ਉਸਨੇ ਭਜਨ ਸੁਣਾਉਣਾ ਸ਼ੁਰੂ ਕਰ ਦਿੱਤਾ। ਸ਼ਬਦ ਨੇ ਸਮਝਾਇਆ ਕਿ ਚਮਤਕਾਰ ਪਿੱਤਲ ਦੇ ਬਰਤਨ, ਉਂਗਲਾਂ ਨੂੰ ਗੰਦੇ ਕਾਲੇ ਬਿੰਦੀਆਂ ਨਾਲ ਢਕੋ। ਜਿਨ੍ਹਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ, ਉਹ ਜੰਗਲੀ ਬੂਟੀ ਨਾਲ ਭਰੇ ਬਾਗ ਵਾਂਗ ਹਨ। ਇਸ ਲਈ ਚਿੱਟੇ ਕੱਪੜੇ ਵਾਲੇ ਪਵਿੱਤਰ ਪੁਰਸ਼ਾਂ ਨਾਲ ਹੈ ਜੋ ਨਿਰਦੋਸ਼ਾਂ ਨੂੰ ਲੁੱਟਦੇ ਹਨ। ਉਹ ਪੂਜਾ ਸਥਾਨਾਂ ਤੇ ਸੁੰਦਰ ਇੱਕ ਫੁੱਲ ਵਰਗੇ ਹਨ, ਜਿਨ੍ਹਾਂ ਦੀ ਖੁਰਾਕ ਵਿੱਚ ਡੱਡੂ ਸ਼ਾਮਲ ਹਨ।
ਚੰਗੇ ਬਣਨ ਅਤੇ ਇਸ ਸੰਸਾਰ ਵਿੱਚ ਚੰਗਾ ਕਰਨ ਦੇ ਯੋਗ ਹੋਣ ਲਈ ਵਿਅਕਤੀ ਨੂੰ ਪਰਮਾਤਮਾ ਦੀ ਮਦਦ ਦੀ ਬਹੁਤ ਲੋੜ ਹੁੰਦੀ ਹੈ। ਇਸ ਤੋਂ ਬਾਅਦ ਸੱਜਣ ਕਿਵੇਂ ਗੁਰਸਿੱਖ ਹੋ ਗਏ? ਇਹ ਸ਼ਬਦ ਸੁਣ ਕੇ ਸੱਜਣ ਜਾਣ ਗਏ ਕਿ ਇਸ ਦਾ ਕੀ ਅਰਥ ਹੈ, ਕਿਸ ਲਈ ਕਿਹਾ ਗਿਆ ਹੈ। ਜਿਵੇਂ ਹੀ ਗੁਰੂ ਜੀ ਨੇ ਬਾਣੀ ਨੂੰ ਖਤਮ ਕੀਤਾ, ਉਹ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਿਆ, ਮਾਫੀ ਮੰਗੀ ਅਤੇ ਨਾ ਮਰਨ ਜਾਂ ਧੋਖਾ ਦੇਣ ਦਾ ਵਾਅਦਾ ਕੀਤਾ। ਉਸਨੇ ਆਪਣੀ ਸਾਰੀ ਦੌਲਤ ਗਰੀਬਾਂ ਵਿੱਚ ਵੰਡ ਦਿੱਤੀ ਅਤੇ ਧਰਤੀ ਵਿੱਚ ਇੱਕ ਸੱਚੇ ਸੱਜਣ ਦੀ ਤਰ੍ਹਾਂ ਰਹਿਣ ਲੱਗ ਪਿਆ। ਉਹ ਚੇਲਾ ਅਤੇ ਫਿਰ ਪ੍ਰਚਾਰਕ ਬਣ ਗਿਆ। ਸ਼ੇਖ ਸੱਜਣ ਵਜੋਂ ਸਤਿਕਾਰਿਆ ਗਿਆ। ਸੱਜਣ ਨੇ ਆਪਣੀ ਸਰਾਏ ਨੂੰ ਸੱਚੀ ਧਰਮਸ਼ਾਲਾ ਵਿੱਚ ਬਦਲ ਦਿੱਤਾ। ਸੱਜਣ ਗੁਰੂ ਦਾ ਚੇਲਾ ਬਣ ਗਿਆ। ਬਾਅਦ ਵਿੱਚ ਗੁਰੂ ਹਰਰਾਏ ਜੀ ਦੇ ਸਮੇਂ ਇਸ ਇਲਾਕੇ ਦੇ ਮਸੰਦ ਭਾਈ ਜੋਧ ਤੁਲੰਬਾ ਵੀ ਰਹਿੰਦੇ ਸਨ। ਇਹ ਉਹਨਾਂ ਦੇ ਵੰਸ਼ਜ ਸਨ ਜਿਨ੍ਹਾਂ ਨੇ ਪਹਿਲੀ ਵਾਰ 1913 ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਸੀ। ਪਾਕਿਸਤਾਨ ਵਿੱਚ ਉਸ ਸਥਾਨ ਤੇ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਨੇ ਆਪਣੀ ਇੱਕ ਮਹੱਤਵਪੂਰਨ ਇਮਾਰਤ ਦਾ ਨਾਮ ਸ਼ੇਖ ਸੱਜਣ ਗੈਸਟ ਹਾਊਸ ਵੀ ਰੱਖਿਆ ਹੈ। ਸੋ ਇਹ ਸੀ ਸ਼ੇਖ ਸੱਜਣ ਜੀ ਦੀ ਸਾਖੀ। ਇਹ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਨੂੰ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ, ਆਪਣੇ ਜੜ੍ਹਾਂ ਬਾਰੇ ਜਾਣ ਸਕਣ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।